ਖਬਰ ਹੁਸ਼ਿਆਰਪੁਰ ਦੇ ਕਸਬਾ ਮਹਿਲਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੁਝ ਦਿਨ ਪਹਿਲਾਂ ਗੁਆਂਢੀਆਂ ਵਿਚਕਾਰ ਕਿਸੇ ਗੱਲ ਨੂੰ ਹੋਈ ਲੜਾਈ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ ਤੇ ਉਕਤ ਮਹਿਲਾ ਵੱਲੋਂ 112 ਤੇ ਸ਼ਿਕਾਇਤ ਕੀਤੀ ਜਾਂਦੀ ਹੈ, ਜਿਸ ਮੌਕੇ ਮਹਿਲਪੁਰ ਥਾਣੇ ਵਿਖੇ ਉਸ ਸਮੇਂ ਡਿਊਟੀ ਤੇ ਤਾਇਨਾਤ ਥਾਣੇਦਾਰ ਸੁਖਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਮਹਿਲਾ ਵੱਲੋਂ ਕੀਤੀ ਸ਼ਿਕਾਇਤ ਤੇ ਵਾਰਡ ਨੰਬਰ 11 ਵਿਖੇ ਜਾਂਚ ਪੜਤਾਲ ਕਰਨ ਲਈ ਪਹੁੰਚਦੇ ਨੇ, ਜਿੱਥੇ ਕਿ ਸ਼ਿਕਾਇਤਕਰਤਾ ਮਹਿਲਾ ਮਹਿਲਪੁਰ ਪੁਲਿਸ ਦੀ ਹਾਜ਼ਰੀ ਵਿੱਚ ਦੂਜੀ ਧਿਰ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਦੂਸਰੀ ਧਿਰ ਵੱਲੋਂ ਵੀ ਗਾਲੀ ਗਲੋਚ ਕੀਤੀ ਜਾਂਦੀ ਹੈ। CCTV ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਥਾਣੇਦਾਰ ਵੱਲੋਂ ਉਕਤ ਨੌਜਵਾਨ ਨੂੰ ਗਲੇ ਤੋਂ ਫੜ ਕੇ ਘਰ ਤੋਂ ਥੋੜੀ ਦੂਰ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਸ਼ਿਕਾਇਤਕਰਤਾ ਮਹਿਲਾ ਵੱਲੋਂ ਵੀ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਿਤ ਨੌਜਵਾਨ ਸੱਜਣ ਸਿੰਘ ਤੇ ਪੁੱਤਰ ਨਿਰੰਜਨ ਦਾਸ ਨੇ ਦੱਸਿਆ ਕਿ ਪਹਿਲਾਂ ਤਾਂ ਉਸ ਦੀ ਥਾਣੇਦਾਰ ਅਤੇ ਸ਼ਿਕਾਇਤਕਰਤਾ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਫਿਰ ਉਸ ਦਾ ਗਲਾ ਵੀ ਕੁੱਟਿਆ ਗਿਆ। ਉੱਥੇ ਹੀ ਇਸ ਸੰਬੰਧੀ ਜਦੋਂ ਥਾਣੇਦਾਰ ਸੁਖਵਿੰਦਰ ਸਿੰਘ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਕੈਮਰੇ ਦੇ ਮੂਹਰੇ ਆਉਣ ਤੋਂ ਇਨਕਾਰ ਕਰ ਦਿੱਤਾ ਗਿਆ। ਉੱਥੇ ਹੀ ਜਦੋਂ ਇਸ ਸਬੰਧ 'ਚ ਥਾਣਾ ਮਹਿਲਪੁਰ ਦੇ ਮੁਖੀ ਜੈਪਾਲ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਉਹ ਥਾਣੇ ਵਿੱਚ ਨਹੀਂ ਹੈ, ਉਹ ਕੱਲ੍ਹ ਆਉਣਗੇ। ਅਤੇ ਇਸ ਸੰਬੰਧੀ ਜਦੋਂ ਹਲਕਾ ਗੜਸ਼ੰਕਰ ਦੇ ਡੀਐਸਪੀ ਜਸਪ੍ਰੀਤ ਸਿੰਘ ਦੇ ਰੀਡਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡੀਐਸਪੀ ਸਾਹਿਬ ਅੱਜ ਦਫ਼ਤਰ 'ਚ ਮੌਜੂਦ ਨਹੀਂ ਨੇ, ਪਰ ਉਹਨਾਂ ਨੂੰ ਇਸ ਘਟਨਾ ਬਾਰੇ ਸੂਚਿਤ ਕਰ ਦਿੱਤਾ ਜਾਵੇਗਾ। ਕੀ ਕੁਝ ਕਹਿਣਾ ਹੈ ਇਸ ਮੌਕੇ ਤੇ ਪੀੜਿਤ ਨੌਜਵਾਨ ਸੱਜਣ ਸਿੰਘ ਦਾ, ਇੱਕ ਵਾਰ ਉਹ ਵੀ ਦੇਖ ਲਵੋ।
ਭਾਜੀ, ਜਿੱਦਾਂ ਮੈਂ ਬਾਜ਼ਾਰੋਂ ਆਇਆ ਸੀ, ਇਹਨਾਂ ਦੇ ਪਹਿਲਾਂ ਮੁੰਡੇ ਨੇ ਮੈਨੂੰ ਉੱਥੇ ਬਾਜ਼ਾਰ 'ਚ ਗਾਲਾਂ ਕੱਢੀਆਂ, ਕਹਿੰਦਾ ਤੈਨੂੰ ਅੱਜ ਛੱਡਣਾ ਨਹੀਂ ਅਸੀਂ। ਜਦੋਂ ਮੈਂ ਆਪਣੇ ਘਰ ਮੂਹਰੇ ਪਹੁੰਚਿਆ, ਗੱਡੀ ਬੈਕ ਕਰਕੇ ਮੈਂ ਆਪਣੇ ਘਰ ਨੂੰ ਲਾਉਣ ਲੱਗਾ, ਫਿਰ ਇਹਨਾਂ ਦੇ ਵਿੱਚ ਰੀਨਾ ਆਈ ਅਤੇ ਤਸ਼ੀਸ਼ ਆਇਆ, ਦੋਨੇ ਜਣੇ ਸਕੂਟਰੀ ਤੋਂ ਆਏ ਮਾਲਪੁਰ ਵੱਲੋਂ। ਇਹਨੇ ਮੈਨੂੰ ਗਾਲਾਂ ਕੱਢੀਆਂ। ਫਿਰ ਮੈਂ ਆਪਣੇ ਘਰ ਨੂੰ ਅੰਦਰ ਨੂੰ ਗੱਡੀ ਲਾ ਲਈ ਅਤੇ ਇਹ ਵੀ ਆਪਣੇ ਘਰ ਅੰਦਰ ਵੜ ਗਏ, ਅਸੀਂ ਵੀ ਆਪਣੇ ਅੰਦਰ ਆ ਗਏ। ਫਿਰ ਥੋੜ੍ਹੇ ਟਾਈਮ ਬਾਅਦ ਪੁਲਿਸ ਆਈ ਅਤੇ ਪਹਿਲਾਂ ਇਹਨਾਂ ਦੇ ਘਰ ਮੂਹਰੇ ਕਿੰਨਾ ਚਿਰ ਖੜ੍ਹੀ ਰਹੀ ਆ, ਅਸੀਂ ਕੈਮਰਿਆਂ 'ਚ ਦੇਖਿਆ ਸੀ ਜੀ। ਅਤੇ ਬਾਅਦ ਦੇ ਵਿੱਚ ਜਦੋਂ ਮੈਂ ਕਿਹਾ ਚੱਲ ਗੱਲਬਾਤ ਕਰ ਲੈਂਦੇ ਹਾਂ, ਜਦੋਂ ਗੱਲਬਾਤ ਉਹਨਾਂ ਨੇ ਕਰਨੇ ਅਸੀਂ ਨਿਕਲ ਹੀ ਗਏ ਗੇਟ 'ਚੋਂ ਬਾਹਰ। ਜਦੋਂ ਉਹ ਵੀ ਰੀਨਾ ਵੀ ਸੀ ਅਤੇ ਤਸ਼ੀਸ਼ ਵੀ ਸੀ, ਉਹਨਾਂ ਦਾ ਮੁੰਡਾ ਵੀ ਸੀ ਵਿੱਚ ਹੀ, ਉਹ ਗਾਲਾਂ ਗੁਲਾਂ ਕੱਢਦੇ ਸੀ, ਮੇਰੇ ਕੋਲ ਵੀ ਇੱਕ ਦੋ ਗਾਲਾਂ ਨਿਕਲ ਗਈਆਂ। ਬਾਅਦ 'ਚ ਮੈਨੂੰ ਪੁਲਿਸ ਵਾਲਿਆਂ ਨੇ ਫੜ ਲਿਆ।
ਕੀ ਨਾਂ ਸੀ ਪੁਲਿਸ ਵਾਲੇ ਦਾ?
ਸੁਖਵਿੰਦਰ ਸਿੰਘ ਜੀ।
ਕੀ ਕਹਿੰਦਾ ਸੀ ਜਦੋਂ ਆਏ?
ਉਹਨਾਂ ਨੂੰ ਮੈਂ ਪੁੱਛਦਾ, ਮੈਂ ਕਿਹਾ ਤੁਸੀਂ ਇਹਨਾਂ ਨੂੰ ਵੀ, ਮੈਂ ਕਿਹਾ ਦੇਖੋ ਤਾਂ ਸਹੀ ਸਾਡੇ 'ਤੇ, ਮੈਂ ਕਿਹਾ ਤੁਸੀਂ ਕਰਦੇ ਪਏ ਧੱਕਾ ਕਰਦੇ ਪਏ ਆ। ਬਸ ਇੰਨੀ ਗੱਲ ਦੇ ਵਿੱਚ ਮੈਨੂੰ ਉਹਨੇ ਫੜ ਲਿਆ ਅਤੇ ਮੇਰੇ ਉਹਨੇ ਚੈਨੀ ਲਾਹੀ ਪਹਿਲਾਂ, ਉੱਥੇ ਗਲ ਦੇ ਘੜੀਸਦੇ ਘੜੀਸਦੇ ਉਹਨਾਂ ਦੇ ਗੇਟ ਵੱਲ ਨੂੰ ਲੈ ਕੇ ਜਾਂਦੇ ਸੀ, ਅੰਦਰ ਨੂੰ ਵਾੜਨੇ ਨੂੰ ਫਿਰਦੇ ਸੀ। ਮੈਂ ਜ਼ੋਰ ਮਾਰਿਆ ਅਤੇ ਜਿੱਦਾਂ ਵੀ ਮੇਰੇ ਕੋਲ ਹੋਇਆ ਬਾਹਰ ਇਹਨੇ ਮੈਨੂੰ ਪਲਾਟ 'ਚ ਸਿੱਟ ਲਿਆ ਜੀ। ਫਿਰ ਮੈਨੂੰ ਉੱਥੇ ਕਿੰਨਾ ਚਿਰ ਕੁੱਟਦੇ ਰਹੇ, ਮੁੱਕੇ ਮਾਰਦੇ ਰਹੇ, ਕਦੀ ਕੁਛ ਕਰਦੇ ਰਹੇ, ਕਦੀ ਕੁਛ ਕਰਦੇ। ਮੇਰੀ ਧੌਣ 'ਤੇ ਗੋਡਾ ਰੱਖਿਆ ਸੀ ਜੀ, ਉਹ ਮੇਰੇ ਕੋਲ ਫੋਟੋ ਹੈਗੀ ਹੈ ਜੀ। ਹਾਂਜੀ।
ਤੇ ਹੁਣ ਥਾਣੇ ਵੀ ਤੁਹਾਨੂੰ ਲੈ ਕੇ ਗਏ ਸੀਗੇ?
ਥਾਣੇ ਉਸ ਵੇਲੇ ਪ੍ਰਾਈਵੇਟ ਇਹਨਾਂ ਦਾ ਮੁੰਡਾ ਕਿਤੇ ਗਿਆ ਅਤੇ ਬੁਲਟ 'ਤੇ, ਬਾਅਦ 'ਚ ਨਹੀਂ ਅਸੀਂ ਕੈਮਰੇ 'ਚ ਦੇਖਿਆ ਅਤੇ ਉਹ ਮੁੰਡਾ ਇਹਨਾਂ ਦਾ ਲੈ ਕੇ ਆਇਆ ਬੰਦੇ, 5-6 ਬੰਦੇ ਸੀ, ਉਹ ਵੀਡੀਓ ਦੇ ਵਿੱਚ ਵੀ ਹੈਗੇ ਆ ਜੀ। ਫਿਰ ਉਹਨੇ ਮੈਨੂੰ ਨਾ ਹੱਥ ਕੜੀਆਂ ਲਾਈਆਂ ਅਤੇ ਫਿਰ ਇਹਨੇ ਪਹਿਲਾਂ ਆਪਣੀ ਗੱਡੀ ਸਿੱਟਿਆ ਮੁੰਡਿਆਂ ਨੇ, ਫਿਰ ਬਾਅਦ 'ਚ ਸੁਖਵਿੰਦਰ ਦੀ ਗੱਡੀ 'ਚ ਵਾੜਿਆ ਮੈਨੂੰ ਇਹਨੇ। ਫਿਰ ਮੈਨੂੰ ਲੈ ਗਏ ਉੱਥੇ ਥਾਣੇ, ਥਾਣੇ ਤੋਂ ਪ੍ਰਾਈਵੇਟ ਰੂਮ ਦੇ ਵਿੱਚ ਬੈਕ ਸਾਈਡ 'ਤੇ ਜਿੱਥੇ ਰੂਮ ਹੈ ਇਹਨਾਂ ਦੇ, ਉੱਥੇ ਮੈਨੂੰ ਸਾਰੀ ਰਾਤ ਇਹਨੇ ਕੁੱਟਿਆ।
ਅੱਛਾ।
ਫਿਰ ਸਵੇਰ ਨੂੰ ਮੈਨੂੰ ਧੱਕੇ ਨੂੰ ਇਹਨੇ ਗੋਲੀਆਂ ਵੀ ਖਿਲਾਈਆਂ ਅਤੇ ਚਿੱਟਾ ਵੀ ਲਵਾਇਆ। ਡਾਂਗ ਲੈ ਕੇ ਖੜ੍ਹੇ ਸੀ ਜੀ, ਕਹਿੰਦੇ ਆਹ ਖਾ ਇੱਦਾਂ ਖਾ ਕੇ ਤਾਂ ਫਿਰ ਬਾਅਦ 'ਚ ਨਹੀਂ ਮੈਨੂੰ ਨਹੀਂ ਪਤਾ ਜਿੱਦਾਂ ਘਰ ਦੇ ਵੀ ਆਏ ਸੀ ਕਿੱਦਾਂ ਵੀ, ਉੱਥੋਂ ਗੱਲਬਾਤ ਕਰਕੇ ਤਾਂ ਫਿਰ ਮੈਨੂੰ ਲੈ ਕੇ ਆਏ, ਫਿਰ ਮੈਨੂੰ ਇਹਨੇ ਛੱਡਿਆ।
ਤੁਹਾਨੂੰ ਸਵੇਰੇ ਛੱਡਿਆ ਨਹੀਂ?
ਹਾਂਜੀ, ਸਵੇਰੇ ਛੱਡਿਆ ਸੀ।
ਚਿੱਟਾ ਕਿਹਨੇ ਲਵਾਇਆ?
ਇਹਨਾਂ ਦੇ ਮੁੰਡੇ ਜਿੱਦਾਂ ਪ੍ਰਾਈਵੇਟ ਬੰਦੇ ਆਉਂਦੇ ਆ, ਉਹ ਵਰਦੀ ਤੋਂ ਬਿਨਾਂ ਸੀ ਉਹ ਮੁੰਡੇ।
ਸੁਖਵਿੰਦਰ ਦੇ ਕਮਰੇ ਵਿੱਚ ਜਦੋਂ ਤੁਹਾਨੂੰ ਲੈ ਕੇ ਗਏ ਆ, ਉਹ ਪ੍ਰਾਈਵੇਟ ਬੰਦੇ ਵੀ ਨਾਲ ਹੀ ਸੀ ਉਹਨਾਂ ਦੇ?
ਹਾਂਜੀ, ਨਾਲੇ ਸੀ ਜੀ। ਮੇਰੇ ਤਾਂ ਇਹਨੇ ਗੋਡਿਆਂ 'ਤੇ ਵੀ ਡੰਡੇ ਮਾਰੇ ਜੀ ਉਸ ਵੇਲੇ।
ਸੁਖਵਿੰਦਰ ਦੇ ਸਾਹਮਣੇ ਚਿੱਟਾ ਪਾਇਆ ਉਹਨਾਂ ਦੇ ਮੂੰਹ 'ਚ?
ਹਾਂਜੀ ਹਾਂਜੀ।
ਤੇ ਬਾਅਦ ਵਿੱਚ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਕਿਤੇ ਗਏ ਆ ਹਸਪਤਾਲ ਦਾਖਲ?
ਸਰਕਾਰੀ ਹਸਪਤਾਲ ਗਏ ਸੀ, ਉਹ ਕਹਿੰਦੇ ਤੁਸੀਂ ਇੱਥੇ ਹੁਸ਼ਿਆਰਪੁਰ ਜਾ ਕੇ ਐਕਸਰੇ ਕਰਵਾਇਓ ਅਤੇ ਇੱਕ ਇੱਥੇ ਥਾਣੇ ਦਰਖਾਸਤ ਦੇ ਕੇ।
ਤੁਹਾਡੀ ਪਹਿਲਾਂ ਵੀ ਰੌਲਾ ਚੱਲਦੀ ਇਹਨਾਂ ਵਿੱਚ?
ਹਾਂਜੀ, ਪਹਿਲਾਂ ਇਹਨਾਂ ਦਾ ਜਿੱਦਾਂ ਮੰਮੀ ਇਹਨਾਂ ਨੂੰ ਕੁੱਟਿਆ ਸੀ ਜੀ ਇਹਨੇ, ਇੱਕ ਸਾਲ ਪਹਿਲਾਂ ਦੀ ਗੱਲ ਆ ਜੀ।
ਕੋਈ ਕੇਸ ਵਗੈਰਾ ਚੱਲਦਾ ਹੈ?
ਕੇਸ ਚੱਲਦਾ ਜੀ, ਇਹ ਕਹਿੰਦੇ ਕੇਸ ਵਾਪਸ ਲਓ, ਇਹ ਸਾਡੇ ਨਾਲ ਰਾਜ਼ੀਨਾਮਾ ਕਰੋ। ਅਸੀਂ ਰਾਜ਼ੀਨਾਮਾ ਕਰਨਾ ਨਹੀਂ ਜੀ ਇਹਨਾਂ ਦੇ ਨਾਲ।
ਤਾਂ ਧੱਕਾ ਹੋ ਰਿਹਾ ਤੁਹਾਡੇ ਨਾਲ।
ਇੰਨੀ ਧੱਕਾ ਕੀਤਾ ਜੀ ਮੰਮੀ ਨਾਲ।
ਇਸ ਲੜਾਈ ਦੇ ਵਿੱਚ ਤੁਹਾਡੀ ਮਾਤਾ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਉਹਨੇ?
ਹਾਂਜੀ, ਮੇਰੀ ਬਾਂਹ ਮਰੋੜੀ ਮੇਰੀ।
ਮਾਤਾ ਨੂੰ ਨੁਕਸਾਨ ਪਵਾਇਆ ਜੀ। ਇੱਥੇ ਮਾਤਾ ਉਹਨਾਂ ਦੇ ਲਾਈਨ ਪਈ ਹੋ ਜੀ, ਇਹਨਾਂ ਦਾ ਕੈਂਸਰ ਦਾ ਉਹ ਜਿੱਦਾਂ ਕੀਮੋਥੈਰੇਪੀ ਚੱਲਦੀ ਹੈ ਜੀ।
ਚੌਹਾਂ ਮੁੰਡਿਆਂ ਨੇ ਮੈਨੂੰ ਧੱਕੇ ਮਾਰੇ, ਮੇਰੇ ਵੀਡੀਓ ਚ ਆਏ।
ਇਹ ਉਹਦੇ ਕਰਕੇ ਇਹਨਾਂ ਨੇ ਧੱਕੇ ਧੁੱਕੇ ਬਾਹਾਂ ਮਰੋੜ।
ਕਿਹੜੇ ਹਸਪੀਟਲ ਇਲਾਜ ਚੱਲਦਾ ਤੁਹਾਡਾ?
ਡੀਐਮ।
DMC ਲੁਧਿਆਣੇ ਜੀ।
ਹਾਂ, ਫਿਰ ਕੀ ਹੋਇਆ?
ਹੁਣ ਕੀ ਮੰਗ ਕਰਦੇ ਆ ਤੁਸੀਂ?
ਇਨਸਾਫ।
ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਕੀ ਨਾਂ ਤੁਹਾਡਾ, ਕੀ ਨਾਂ?
ਜੀ ਮੈਨੂੰ ਕੁੱਟਿਆ ਅਤੇ ਮਾਰਿਆ ਜੀ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ 'ਤੇ ਦਬਾਅ ਬਣਾਉਂਦੇ ਆ ਜੀ। ਅਤੇ ਦਬਾਅ ਮੈਨੂੰ ਕਹਿੰਦੇ ਜੀ ਰਾਜ਼ੀਨਾਮਾ ਉਹਨਾਂ ਦੇ ਨਾਲ ਕਰੋ ਜੀ, ਕਿੱਦਾਂ ਵੀ ਹੈ, ਇੱਦਾਂ ਗੱਲਾਂ ਬਾਤਾਂ ਕਰਕੇ ਜੀ ਮੈਨੂੰ ਜਦੋਂ ਉਹਨਾਂ ਨੇ ਮੈਨੂੰ ਉੱਥੋਂ ਬਾਹਰੋਂ ਕੁੱਟਿਆ, ਗਾਲਾਂ ਕੱਢੀਆਂ ਉਹਨੇ ਮੈਨੂੰ, ਅਤੇ ਉਹ ਵੀ ਇਹਨਾਂ ਦੇ ਨਾਲ ਇੱਕ ਸਾਥੀ ਸੀ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਾਲ ਸੁਖਵਿੰਦਰ ਸਿੰਘ 'ਤੇ ਕਾਰਵਾਈ ਕੀਤੀ ਜਾਵੇ ਜੀ।
ਕਿਸ ਚੀਜ਼ ਦਾ ਦਬਾਅ ਬਣਾ ਰਹੇ ਆ? ਤੇ ਚੈਨੀ ਦਾ ਕੀ ਰੌਲਾ ਹੈ ਸੋਨੇ ਦੀ ਜਿਹੜੀ ਚੈਨੀ?
ਚੈਨੀ ਇੰਨੀ ਸੋਨੇ ਦੀ ਸੁਖਵਿੰਦਰ ਨੇ ਆਪ ਲਾਹੀ ਹੈ ਜੀ, ਮੇਰੇ ਗਲਾ ਘੁੱਟਿਆ ਜਦੋਂ ਮੈਂ ਰੌਲਾ ਵੀ ਪਾਇਆ, ਮੇਰੀ ਚੈਨੀ ਲਾਹ ਲਈ ਆ। ਉੱਪਰ ਦੀ ਜਨਾਨੀ ਵੀ ਕੋਲ ਗਾਲਾਂ ਕੱਢਦੀ ਹੈ ਜੀ, ਕਹਿੰਦੀ ਤੈਨੂੰ ਚੈਨੀ ਦੀ ਪਈ ਉਹ ਇੱਦਾਂ ਉੱਦਾਂ, ਬਹੁਤ ਕੁਛ ਗਲਤ ਮਲਤ ਬੋਲੀ ਜੀ।
ਮੈਨੂੰ ਇਹਨਾਂ ਤੋਂ ਖਤਰਾ ਹੈ ਜੀ, ਜਿੱਦਾਂ ਮੈਨੂੰ ਘਰੋਂ ਕੱਢ ਕੇ ਕੁੱਟਿਆ, ਹੁਣ ਇਹ ਕੱਲ੍ਹ ਨੂੰ ਮੇਰੀ ਭੈਣ ਦੇ ਬੱਚੇ ਰਹਿੰਦੇ, ਉਹਨਾਂ ਨੂੰ ਵੀ ਕੁਛ ਨੁਕਸਾਨ ਕਰ ਸਕਦੇ ਆ, ਮੇਰੀ ਮੰਮੀ ਦਾ ਵੀ ਨੁਕਸਾਨ ਕਰ ਸਕਦੇ ਆ ਜੀ। ਮੈਨੂੰ ਇਹਨਾਂ 'ਤੇ ਬਹੁਤ ਜ਼ਿਆਦਾ ਖਤਰਾ ਹੈ ਜੀ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ।